ਪੁੱਛਣਾ ਚਾਹੁੰਦਾ ਵੀ Lalu Parsad ਜੀ ਤੇ ਅਰਵਿੰਦ KEJRIWAL ਦੇ ਵਿੱਚ ਫਰਕ ਕੀ ਹੈ? ਰਾਬੜੀ ਦੇਵੀ ਤੇ ਇਹ ਜਿਹੜੇ ਇਹਨਾਂ ਦੇ ਵਾਈਫ ਹੈ ਮਿਸਿਸ KEJRIWAL, ਕੀ ਫਰਕ ਹੈ ਸਾ ਮੈਨੂੰ ਆਹ ਦੱਸੋ। ਤੇ ਉਹ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਹੁਣ ਕਹਿੰਦੇ ਵੀ ਇਹਦੇ ਨਾਲ ਤਾਂ ਉਹੀ ਚੰਗੇ ਸੀਗੇ, ਉਹਨਾਂ ਨੂੰ ਇਹਦੇ ਉਹਨਾਂ ਨੂੰ ਚੰਗੇ ਕੁਹਾਤਾ। ਖਾਸ ਦੀ ਗੱਲ ਕੀਤੀ, ਆਮ ਤਾਂ ਹੈ ਹੀ ਨਹੀਂ ਸਾਹਿਬ। ਅਗਰ ਆਮ ਹੈ ਹੈਗੇ, ਸਭ ਤੋਂ ਮਹਿੰਗਾ ਆਮ ਮੈਂ ਤਾਂ ਅਲਫਾਂਸੋ ਹੀ ਸੁਣਿਆ ਸਾਹਿਬ। ਇਹ ਜਿਹੜੇ ਆਮ ਹੈ ਵੀ ਲੰਗੜੇ ਆਮ ਹੈ ਨਹੀਂ, ਇਹ ਅਲਫਾਂਸੋ ਆਮ ਹੈ, ਖਾਸ ਹੈ। ਦੇਖੋ, ਮੈਨੂੰ ਤਾਂ ਰਿਸਪੌਂਸ ਬਹੁਤ ਵਧੀਆ ਲੱਗ ਰਿਹਾ ਸਾਹਿਬ। ਲੋਕਾਂ ਦਾ ਹੁੰਗਾਰਾ ਜਿਹੜਾ ਹੈਗਾ, ਇਹ ਬਹੁਤ ਹੀ ਵਧੀਆ। ਲੋਕ ਇਸ ਗੱਲ ਦਾ ਅਹਿਸਾਸ ਕਰ ਰਹੇ ਹੈ ਵੀ ਬੀਜੇਪੀ ਦੇ ਨਾਲ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਹੈ, ਬੀਜੇਪੀ ਦੇ ਨਾਲ ਹੀ ਦੇਸ਼ ਦੀ ਤਰੱਕੀ ਹੋ ਸਕਦੀ ਹੈ, ਕਿਉਂਕਿ ਲੋਕ ਆਪਣੇ ਆਪ ਨੂੰ ਅੱਜ ਪੰਜਾਬ ਦੇ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਹੈ। ਅੱਜ ਤੋਂ ਨਹੀਂ, ਪਿਛਲੇ ਦੋ ਢਾਈ ਸਾਲਾਂ ਤੋਂ, ਕਿਉਂਕਿ ਪਹਿਲਾਂ ਜਦੋਂ ਦੋ ਹਜ਼ਾਰ ਬਾਈ ਦੇ ਅੰਦਰ ਵੀ ਉਹਨਾਂ ਨੇ ਵੋਟਾਂ ਪਾਈਆਂ, ਉਹ ਜਿਹਨੂੰ ਕਹਿੰਦੇ ਨੇ ਵੀ ਇੱਕਦਮ ਉਕਤਾ ਚੁੱਕੇ ਸੀ, ਉਬ ਗਏ ਸੀਗੇ, ਚਾਹੇ ਕਾਂਗਰਸ ਸੀ, ਚਾਹੇ ਅਕਾਲੀ ਸੀਗੇ, ਜੋ ਵੀ ਸੀ, ਸਾਰਿਆਂ ਤੋਂ ਉਹਨਾਂ ਨੇ ਕਿਹਾ ਵੀ ਟ੍ਰੈਡੀਸ਼ਨਲ ਵੋਟਾਂ ਨੂੰ ਨਵਾਂ ਮੌਕਾ ਦੇਣਾ। ਤੇ ਉਹ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਹੁਣ ਕਹਿੰਦੇ ਵੀ ਇਹਦੇ ਨਾਲ ਤਾਂ ਉਹੀ ਚੰਗੇ ਸੀਗੇ, ਉਹਨਾਂ ਨੂੰ ਇਹਦੇ ਉਹਨਾਂ ਨੂੰ ਚੰਗੇ ਕੁਹਾਤਾ। ਹੁਣ ਉਹ ਦੇਖ ਰਹੇ ਹੈ ਵੀ ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿਖ ਰਹੀ ਹੈ, ਉਹ ਹੈ ਬੀਜੇਪੀ, ਵੀ ਬੀਜੇਪੀ ਨੂੰ ਮੌਕਾ ਦਿਓ ਕਿਉਂਕਿ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਵਾਂਝਾ ਨਾ ਰਹਿ ਜੇ। ਇਹਦੇ ਵਾਸਤੇ ਮੈਂ ਸਮਝਦਾ ਲੋਕਾਂ
ਆਮ ਆਦਮੀ
ਜਾਖੜ ਸਾਹਿਬ, ਪੰਜਾਬ
ਨੂੰ ਬਹੁਤ
ਪਾਰਟੀ ਨੂੰ ਆਮ ਆਦ
ਤੁਹਾਡਾ ਮੁਕਾਬਲਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਿਹਦੇ ਨਾਲ ਮੁਕਾਬਲਾ ਹੈ?
ਪੰਜਾਬ ਦੇ ਇਤਿਹਾਸ 'ਚ
ਮੁਕਾਬਲਾ ਸਭ ਦੁਸ਼ਮਣ ਦੁਸ਼ਮਣ ਵਰਡ ਬਹੁਤ ਸਟਰੋਂਗ ਹੋ ਜਾਂਦਾ ਹੈ। ਪ੍ਰਤੀਦਵੰਦੀ ਜਿਹੜੇ ਸਾਡਾ ਕੰਪੀਟੀਸ਼ਨ, ਉਹਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਦਾ ਸਮਝਦਾ
ਕੌਣ ਹੈ ਉਹ, ਕਿਹੜੀ ਪਾਰਟੀ ਹੈ ਜਿਹਦੇ ਨਾਲ ਕੰਪੀਟੀਸ਼ਨ ਹੈ?
ਅੱਜ ਬੜਾ ਜਲਦੀ ਪੁੱਛ ਰਹੇ ਹੋ ਮੇਰੇ ਤੋਂ ਤੁਸੀਂ। ਨਹੀਂ, ਮੈਂ ਇਸ ਕਰਕੇ ਕਹਿ ਰਿਹਾ, ਅੱਜ ਤੱਕ ਕੈਂਡੀਡੇਟ ਆ ਜਾਣ ਦਿਓ ਜੀ, ਮੈਂ ਸਾਰੇ ਦੱਸ ਦੂੰਗਾ ਕਿਹਦੇ ਨਾਲ ਮੁਕਾਬਲਾ ਸਰ।
ਅਗਲਾ ਆਮ ਆਦਮੀ ਪਾਰਟੀ ਨੂੰ ਖਾਸ ਉਮੀਦਵਾਰ ਕਿਉਂ ਮੈਦਾਨ 'ਚ ਉਤਾਰਨੇ ਪਏ, ਆਪਣੇ ਵਜ਼ੀਰ ਕਿਉਂ ਮੈਦਾਨ 'ਚ ਉਤਾਰਨੇ ਪਏ, ਕੀ ਲੱਗਦਾ?
ਤੁਸੀਂ ਖਾਸ ਦੀ ਗੱਲ ਕੀਤੀ, ਆਮ ਤਾਂ ਹੈ ਹੀ ਨਹੀਂ ਸਾਹਿਬ। ਅਗਰ ਆਮ ਹੈ ਹੈਗੇ, ਸਭ ਤੋਂ ਮਹਿੰਗਾ ਆਮ ਮੈਂ ਤਾਂ ਅਲਫਾਂਸੋ ਹੀ ਸੁਣਿਆ ਸਾਹਿਬ। ਇਹ ਜਿਹੜੇ ਆਮ ਹੈ ਵੀ ਲੰਗੜੇ ਆਮ ਹੈ ਨਹੀਂ, ਇਹ ਅਲਫਾਂਸੋ ਆਮ ਹੈ, ਖਾਸ ਹੈ। ਅੰਦਰ ਬੈਠੇ ਵੀ ਆਮ ਉਹਨਾਂ ਨੂੰ ਦਿਸ ਰਿਹਾ ਵੀ ਇੰਨਾ ਆਮ ਹੋ ਗਏ, ਜੇਲ੍ਹ 'ਚ ਵੀ ਉਹਨਾਂ ਨੂੰ ਆਮ ਚਾਹੀਦੇ ਆ ਵੀ ਆਮ ਖਾਓ। ਮੈਂ ਤਾਂ ਅਜੇ ਤਾਈਂ ਕੋਈ ਜੇਲ੍ਹ ਸੁਣੀ ਨਹੀਂ, ਸੁਣਦੇ ਸੀ ਵੀ ਤਿਹਾੜ ਜੇਲ੍ਹ ਬੜੀ ਸਖਤ ਹੈ, ਬੜਾ ਜੀ ਉੱਥੇ ਸਾਹ ਹੀ ਨਹੀਂ ਲੈਣ ਦਿੰਦੇ, ਉੱਥੇ ਤਾਂ ਖੀਰ ਖਵਾਈਆਂ ਜਾ ਰਹੀਆਂ, ਉੱਥੇ ਤਾਂ ਆਮ ਖਵਾਏ ਜਾ ਰਹੇ ਅਲਫਾਂਸੋ। ਦੇਖੋ, ਆਹ ਸਿਰਫ ਕੈਂਡੀਡੇਟ ਤਾਂ ਹੀ ਗੱਲ ਨਹੀਂ ਸਾਹਿਬ, ਚੀਫ ਮਿਨਿਸਟਰ ਦਿੱਲੀ ਜੇਲ੍ਹ ਦੇ ਅੰਦਰ ਹੈ ਤੇ ਕੀ ਜਿਹੜੇ ਕਹਿੰਦੇ ਸੀ ਆਮ ਵਰਕਰਾਂ ਦੀ, ਵਰਕਰ ਨਹੀਂ ਵਲੰਟੀਅਰ ਕਹਿੰਦੇ ਆਮ ਆਦਮੀ ਪਾਰਟੀ ਵੀ ਸਾਡੇ ਵਲੰਟੀਅਰਸ ਦੀ ਪਾਰਟੀ ਹੈ, ਤੇ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਮਿਲਿਆ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣ ਵਾਸਤੇ ਵੀ ਮਿਸਿਸ KEJRIWAL ਹੀ ਫਿੱਟ ਹੈ।
ਕਹਿੰਦੇ ਸੀ ਵੀ ਅਸੀਂ ਦੂਜੀ ਪਾਰਟੀਆਂ ਤੋਂ ਅੱਡ ਹਾਂ, ਅਸੀਂ ਇੱਕ ਨਵੀਂ ਕਿਸਮ ਦੀ ਰਾਜਨੀਤੀ ਬਦਲਾਵ ਲੈ ਕੇ ਆਵਾਂਗੇ। ਆਹ ਬਦਲਾਵ ਕੱਢਿਆ ਸਾਹਿਬ। ਮੈਂ ਤਾਂ ਪੁੱਛਣਾ ਚਾਹੁੰਦਾ ਵੀ Lalu Parsad ਜੀ ਤੇ ਅਰਵਿੰਦ KEJRIWAL ਦੇ ਵਿੱਚ ਫਰਕ ਕੀ ਹੈ? ਰਾਬੜੀ ਦੇਵੀ ਤੇ ਇਹ ਜਿਹੜੇ ਇਹਨਾਂ ਦੇ ਵਾਈਫ ਹੈ ਮਿਸਿਸ KEJRIWAL, ਕੀ ਫਰਕ ਹੈ ਸਾਹਿਬ, ਮੈਨੂੰ ਆਹ ਦੱਸੋ। ਉਹਨਾਂ ਨੂੰ ਕਿਸੇ ਤੇ ਜੀ ਨਹੀਂ ਟਿਕਿਆ। KEJRIWAL ਸਾਹਿਬ ਇਸ ਗੱਲ ਦਾ ਤੁਹਾਨੂੰ ਤੁਸੀਂ ਕਹਿੰਦੇ ਤੂੰ ਰੋਨੀ ਹੈ ਕਾਲੇ ਚ, ਮੈਨੂੰ ਇੱਥੇ ਰੁੜ ਗਏ ਕਲੰਗੀਆਂ ਵਾਲੇ। ਤੁਸੀਂ ਕੈਂਡੀਡੇਟਾਂ ਦੀ ਗੱਲ ਕਰੀਏ, ਇੱਥੇ ਚੀਫ ਮਿਨਿਸਟਰ ਨੇ ਲਿਆ ਕੇ ਆਪਣਾ ਘਰੋਂ ਲਿਆ ਕੇ ਬਿਠਾਤਾ। ਸੋ ਇਹ ਲੋਕ ਇਸੇ ਕਰਕੇ ਲੋਕ ਅੱਜ ਦੇਖ ਰਹੇ ਹੈ ਲੋਕ।